ਸਾਰੇ ਪਿੰਡ ਦਾ ਕਰਿਆ, ਹੱਥ ਬੰਨ੍ਹ ਕੇ, ਜੇ ਨਗਰ ਨੇ ਹੁੰਗਾਰਾ ਦਿੱਤਾ ਤਾਂ ਆਇਆ ਉਰੇ। ਬਾਕੀ ਹੁਣ ਪੈਸਿਆਂ ਨਾਲ ਕੋਈ ਖਰੀਦਿਆ ਨਹੀਂ ਜਾਂਦਾ। ਜੇ ਸਰਬਸੰਮਤੀ ਹੁੰਦੀ ਹੈ, ਸੰਗਤ ਕਹਿੰਦੀ ਹੈ, ਆਪਾਂ ਨਗਦ 30 ਲੱਖ ਵੀ ਦੇ ਸਕਦੇ ਹਾਂ। ਹੁਣ ਪੈਸਾ ਨਹੀਂ।
ਤੇ ਆਪਣੇ ਸੁਰਿੰਦਰ ਸਿੰਘ ਨੇ, ਸਿੰਦੇ ਨੇ ਵੀ ਕੀਤਾ ਹੋਇਆ ਹੈ, ਜਸਵੀਰ ਸਿੰਘ ਇਹਨਾਂ ਦਾ ਨਾਂ ਹੈ, ਇਹਨਾਂ ਨੇ ਵੀ ਕੀਤਾ, ਮੈਂ ਵੀ ਸਰਪੰਚ ਆ, ਕਹਿੰਦੇ ਵੀ ਮੈਨੂੰ ਵੀ ਖੜਾ ਹੋਣਾ ਹੈਗਾ ਵੋਟਾਂ ਦੇ ਵਿੱਚ। ਤੇ ਮੇਜਰ ਸਿੰਘ ਜੀ ਵੀ ਕਹਿ ਰਹੇ ਨੇ ਵੀ ਮੈਂ ਵੀ ਉਮੀਦਵਾਰ ਹਾਂ ਸਰਪੰਚੀ ਦੇ ਲਈ। ਸੋ ਆਪਾਂ ਸਾਰੇ ਇਹ ਸੋਚੀਏ ਪਹਿਲਾਂ ਤਾਂ।
ਮੈਂ ਸੰਗਤ ਦੇ ਨਾਲ ਆ, ਸੰਗਤ ਦੇ। ਇੱਕ ਮਿੰਟ, ਕੋਈ
ਆਵਾਜ਼ ਆ ਰਹੀ ਹੈ, ਸਾਰਿਆਂ ਕੋਲ ਆਵਾਜ਼ ਆ ਰਹੀ ਹੈ।
ਆਵਾਜ਼ ਆ ਰਹੀ ਹੈ।
ਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜੇ ਆਪਣੀ ਸਰਬਸੰਮਤੀ ਹੋ ਜੇ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਸਾਰੀ ਸੰਗਤ ਦੀ ਇਹ ਸਲਾਹ ਹੈ ਵੀ ਸਰਬਸੰਮਤੀ ਕਰ ਲਈਏ ਆਪਾਂ, ਕੋਈ ਇੱਕ ਬੰਦਾ ਚੁਣ ਲਈਏ। ਇਹਨਾਂ ਤੋਂ ਬਿਨਾਂ ਜੇ ਕੋਈ ਹੋਰ ਚਾਹੁੰਦਾ ਹੈਗਾ ਵੀ ਮੈਂ ਵੀ ਉਮੀਦਵਾਰ ਹਾਂ, ਉਹ ਵੀ ਆ ਕੇ ਦੱਸ ਸਕਦਾ ਭਾਈ, ਆਪਾਂ ਉਹਦਾ ਵੀ ਨਾਂ ਲੈ ਦਾਂਗੇ। ਜੇ ਕੋਈ ਹੋਰ ਕਿਸੇ ਦੀ ਇੱਛਾ ਹੈਗੀ ਹੈ। ਇਹ ਤਿੰਨ ਬੰਦੇ ਤਾਂ ਹੋ ਹੀ ਗਏ, ਜੇ ਕੋਈ ਚੌਥਾ ਕੋਈ ਹੋਰ ਹੈਗਾ ਵੀ ਮੈਂ ਉਮੀਦਵਾਰ ਹਾਂ, ਉਹ ਵੀ ਆ ਕੇ ਦੱਸ ਸਕਦਾ, ਫਿਰ ਆਪਾਂ ਉਹਦਾ ਵੀ ਨਾਂ ਲੈ ਦਾਂਗੇ। ਸੰਗਤ ਤੋਂ ਪੁੱਛ ਲਾਂਗੇ ਵੀ ਭਾਈ ਇਹਨਾਂ ਚੋਂ ਕਿਹੜਾ ਮਨਜ਼ੂਰ ਹੈ, ਆਪਾਂ ਉਹਨੂੰ ਫਿਰ ਐਲਾਨ ਦਾਂਗੇ ਉਮੀਦਵਾਰ ਇੱਥੋਂ। ਬਾਕੀ ਸਾਰੀ ਸੰਗਤ ਖੜੀ ਹੈ, ਹੁਣ ਤੁਸੀਂ ਆਪਣੀ ਸਲਾਹ ਦੇ ਸਕਦੇ ਹੋ ਭਾਈ ਵੀ ਕਿਹੜਾ।
ਇੱਕ ਬੇਨਤੀ ਹੈ ਮੇਰੀ।
ਸਿੰਦੇ ਦੀ ਗੱਲ ਸੁਣ ਲਓ ਪਹਿਲਾਂ ਭਾਈ।
ਵੀ ਪਹਿਲਾਂ ਮੈਂ ਖੜਾ ਹੋਇਆ ਸੀਗਾ ਪਿੰਡ ਨੂੰ ਇਕੱਠ ਕਰ ਨਗਰ ਦਾ, ਵੀ ਸਰੋਪੇ ਪਵਾਏ ਹੋਏ ਨੇ ਪਹਿਲਾਂ ਜੀ ਖਾਤਰ। ਵੀ ਪਹਿਲਾਂ ਤਾਂ ਮੈਂ ਚਾਹੁੰਦਾ ਵੀ ਅੱਗੇ ਨਗਰ ਦੇ ਨਾਲ, ਜੇ ਨਗਰ ਦੀ ਮਰਜ਼ੀ ਕਰ ਦੂ ਚੀਜ਼ਾਂ। ਅੱਗੇ ਸਾਰਾ ਨਗਰ ਖੜਾ, ਜਿਵੇਂ ਕਹੂਗਾ ਉਹ ਚੰਗਾ ਲੱਗਦਾ ਉਹਨੂੰ ਕਰ ਦਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਹ ਚੀਜ਼ ਦਾ। ਵੀ ਪਹਿਲਾਂ ਮੈਂ ਇਕੱਠ ਕਰਿਆ ਸੀ ਪੱਤੀ ਦਾ, ਸਾਰੇ ਨਗਰ ਦਾ ਇਕੱਠ ਕਰਿਆ ਸੀਗਾ, ਪਰ ਉਹ ਚੋਣ ਵਾਪਸ ਹੋ ਗਈ, ਲੇਟ ਹੋ ਗਈ, ਉਹਦੇ ਕਰਕੇ ਵੀ ਹੋਈ ਜੀ।
ਹੁਣ ਮੈਂ ਵੀ ਕਰ ਲਾਂ ਜੀ?
ਹਾਂਜੀ ਹਾਂ, ਤੁਸੀਂ ਵੀ ਕਰੋ।
ਹੁਣ ਮੇਰੀ ਬੇਨਤੀ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕੋਈ ਪੱਤੀ ਦਾ ਨਹੀਂ ਕਰਿਆ, ਸਾਰੇ ਪਿੰਡ ਦਾ ਕਰਿਆ, ਹੱਥ ਬੰਨ੍ਹ ਕੇ, ਜੇ ਨਗਰ ਨੇ ਹੁੰਗਾਰਾ ਦਿੱਤਾ ਤਾਂ ਆਇਆ ਉਰੇ। ਬਾਕੀ ਹੁਣ ਪੈਸਿਆਂ ਨਾਲ ਕੋਈ ਖਰੀਦਿਆ ਨਹੀਂ ਜਾਂਦਾ। ਜੇ ਸਰਬਸੰਮਤੀ ਹੁੰਦੀ ਹੈ, ਸੰਗਤ ਕਹਿੰਦੀ ਹੈ, ਆਪਾਂ ਨਗਦ 30 ਲੱਖ ਵੀ ਦੇ ਸਕਦੇ ਹਾਂ। ਹੁਣ ਪੈਸਾ ਨਹੀਂ ਖਰੀਦਦੇ। ਜੇ ਪਿੰਡ ਕਹੂਗਾ, ਜੇ ਪਿੰਡ ਕਹੂਗਾ 30 ਲੱਖ ਦੇਊਂਗਾ, ਨਗਦ ਦੇਊਂ, ਕੋਈ ਚੱਕਰ ਨਹੀਂ। ਬਾਕੀ ਸਰਬਸੰਮਤੀ ਹੁੰਦੀ ਹੈ। ਹੁਣ ਪੈਸਾ ਨਾਲ ਖਰੀਦਿਆ ਨਹੀਂ ਜਾਂਦਾ ਕੋਈ। ਅੱਧੀ ਰਾਤ ਕੋਈ ਮੈਨੂੰ ਟੈਲੀਫੋਨ ਕਰਦਾ ਹੈ। ਖੜੀ ਬਾਈ।
ਸਰਬਸੰਮਤੀ ਕੋਈ ਨਹੀਂ ਹੁੰਦੀ।
ਖੜ ਜਾ ਬਾਈ, ਤੈਨੂੰ ਸਿੰਦੇ ਕਹਿਣਾ, ਸਿੰਦੇ ਤੇਰੀ ਕੋਈ ਗੱਲ ਨਹੀਂ ਕਰਦੇ ਬਾਈ, ਗੱਲ ਤੇ ਉਦੋਂ ਬਾਅਦ ਇਹ ਜੀ, ਜੇ ਮੈਂ ਕਿਸੇ ਟੈਲੀਫੋਨ ਨਹੀਂ ਚੱਕਿਆ ਜਾਂ ਕਿਸੇ ਕੰਮ ਨਹੀਂ ਗਿਆ ਤਾਂ ਦੱਸ ਦਿਓ।
ਤੇਰੀ ਉਹਦਾ ਤੂੰ ਆਪ।
ਜਦੋਂ ਕੋਈ ਹੁਕਮ ਕਰਦਾ ਹੈ, ਨੰਗੇ ਪੈਰੀਂ ਜਾਂਦਾ, ਮੇਰਾ ਕੋਈ ਕੰਮ ਖਰਾਬ ਹੋਵੇ, ਕੁਛ ਹੋਵੇ ਘਰ ਦਾ।
ਹਾਂਜੀ, ਕਹਿਣਾ ਉਸ।
ਜਿਹੜਾ ਬੰਦਾ ਗੱਲ ਕਰ ਸਕਦਾ, ਮੂੰਹ ਤੇ ਕਹਿ ਸਕਦਾ, ਬਾਅਦ ਚ ਨਾ ਕਰੋ ਕੋਈ। ਹੁਣ ਕਹਿ ਸਕਦਾ ਮੂੰਹ ਤੇ, ਦੋਏ ਬੰਦੇ ਖੜੇ ਨੇ ਵੀ ਆਹ ਮੇਰਾ ਨੇ ਐਂ ਨਹੀਂ ਕਰਿਆ।
ਜੇ ਕੋਈ ਹੋਰ ਆਉਂਦਾ ਭਾਈ ਮੈਦਾਨ ਦੇ ਵਿੱਚ ਆ ਸਕਦਾ ਹੈ।
ਹਾਂ, ਹਾਂ।
ਉਹ ਜਿਹੜਾ ਅੱਜ ਸਾਰਾ ਨਗਰ ਖੜਾ ਹੋਵੇ, ਜੇ ਕੋਈ ਹੋਰ ਚੋਣ ਲੜਨ ਤਾਂ ਆ ਸਕਦਾ ਤੇ ਬੰਦਾ ਕੋਈ ਵੀ ਮੈਂ ਵੀ ਖੜਾ ਹੋਣਾ ਜੀ ਖਾਤਰ।
ਬਾਈ ਬਰੋਬਰ ਖੜਾ ਹੈ ਤੂੰ, ਸਿੰਧਿਆ, ਬਰੋਬਰ ਖੜਾ ਹੈ ਤੂੰ।
ਹਾਂਜੀ, ਹਾਂਜੀ।
ਇਹਨੇ ਬੋਲਤਾ, ਤੂੰ ਬੋਲ ਸਕਦਾ ਹੈਗਾ।
ਹਾਂ, ਮੈਂ ਕਹਿੰਦਾ ਵੀ ਕੋਈ ਬੰਦਾ ਹੋਰ ਲੜਨਾ ਚਾਹੁੰਦਾ।
ਤੂੰ ਇਹਨਾਂ ਨੂੰ ਗੱਲ ਕਰ ਲੈਣ ਦੇ, ਤੂੰ ਉੱਧਰ ਸਾਈਡ ਤੇ ਖੜ ਕੇ ਸੁਣ।
ਇੱਧਰ ਕਰ ਲੈ ਸੰਗਤ ਨਾਲ।
ਥੱਲੇ ਉਤਰ। ਓਏ, ਮੰਨ ਵੀ ਲਿਆ ਕਰ, ਮੰਨ ਵੀ ਲਿਆ ਕਰ। ਵਿੱਚ ਦੀ ਕੈਮਰਾ ਜਿਹਾ ਬੰਦ ਕਰਨਾ 2 ਮਿੰਟ।
ਇਕੱਠ ਬਹੁਤ ਜ਼ਿਆਦਾ ਹੈ ਜੀ, ਸਰਪੰਚੀ ਨੂੰ ਲੈ ਕੇ ਬੰਦਾ ਚੁਣਿਆ ਜਾ ਰਿਹਾ ਹੈ। ਪਿੰਡ ਦੇਖੋ ਕਿਹਨੂੰ ਚੁਣੂਗਾ, ਕੀ ਫੈਸਲਾ ਹੋਊਗਾ, ਵੀਡੀਓ ਨੂੰ ਦੇਖਿਓ ਐਂਡ ਤੱਕ। ਤੇ ਪੇਜ ਨੂੰ ਫੋਲੋ ਕਰੋ।
ਨਾ ਗੁੱਸਾ ਜਮੀ ਨਹੀਂ।
ਹਾਂ ਜੀ ਸੰਗਤ ਜੀ, ਇੱਥੇ ਹੁਣ ਉਮੀਦਵਾਰ ਦੋ ਹੋ ਗਏ ਭਈ ਸਾਂਝਾ, ਤਿੰਨ ਹੋ ਗਏ, ਤੀਜਾ ਸੋਨੀ ਹੋ ਗਿਆ।
ਤਿੰਨ ਜੀ, ਤਿੰਨ ਬੰਦੇ ਜੀ।
ਆਪਾਂ ਸਾਂਝਾ ਤਾਂ ਪਿੰਡ ਦਾ ਕਿਸੇ ਨੂੰ ਹੁਣ ਗਿਣ ਨਹੀਂ ਸਕਦੇ ਵੀ ਇਹ ਪਿੰਡ ਨੇ ਕੀਤਾ ਹੈਗਾ।
ਜੇ ਸੰਮਤੀ ਕਰਨੀ ਦੇਖ ਜੀ, ਵੀ ਸੋਨੀ ਨੂੰ ਵਿੱਚ ਬੁਲਾ ਕੇ ਉਹਨੂੰ ਬੁਲਾਓ, ਸੰਮਤੀ ਕਰਨੀ ਆ, ਵੀ ਸੋਨੀ ਨਾਲ ਬੁਲਾਓ ਇੱਥੇ।
ਪਹਿਲਾਂ ਤੁਸੀਂ ਜਾਂ ਤਾਂ ਤੁਸੀਂ ਸਮਾਂ ਲੈ ਲਓ ਅੱਜ ਦਾ।
ਜੇ ਸੰਮਤੀ ਕਰਨੀ ਤਾਂ ਨਗਰ ਸਾਰਾ ਖੜਾਗਾ। ਜੇ ਸੰਮਤੀ ਕਰਨੀ ਆ ਤਾਂ ਸੋਨੀ ਨੂੰ ਵਿੱਚ ਬੁਲਾ ਕੇ ਜਿਹੜੇ ਮਰਜ਼ੀ ਚੁਣ ਲਓ ਯਾਰ। ਹਾਂ, ਉਹ ਜੇ ਨਗਰ ਸੰਮਤੀ ਕਰਨੀ, ਦੇਖੋ ਮੈਂ ਸਹਿਮਤ ਹਾਂ ਨਗਰ ਦੇ ਨਾਲ ਆ, ਤਾਂ ਸੋਨੀ ਨੂੰ ਇੱਥੇ ਬੁਲਾ ਕੇ।
ਜਾਂ ਫਿਰ ਇਹ ਵੀ ਹੋ ਸਕਦਾ ਹੈ ਵੀ ਭਾਈ ਤੁਸੀਂ ਤਿੰਨੇ ਹੋਏ ਹੋ, ਤਿੰਨਾਂ ਨੂੰ ਰੱਦ ਕਰਕੇ ਕੋਈ ਹੋਰ ਬੰਦਾ ਵੀ ਹੋ ਸਕਦਾ ਹੈ ਫਿਰ ਸਾਂਝਾ, ਜੇ ਸਰਬਸੰਮਤੀ ਕਰਨੀ ਹੈ।
ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਸਹਿਮਤ ਹਾਂ, ਸਹਿਮਤ ਨਾਲ ਹੀ ਜੀ।
ਤੀਜੇ ਤੇ ਵੀ ਸਹਿਮਤ ਆਪਾਂ।
ਨਹੀਂ, ਤੀਜੇ ਹਾਂ, ਸੋਨੀ ਨਾਲ ਸਹਿਮਤ ਹਾਂ ਅਸੀਂ। ਜੇ ਸੋਨੀ ਖੜਾ ਹੁੰਦਾ, ਸਹਿਮਤੀ ਬਣਦੀ ਉਹ ਤੇ ਮੈਂ ਨਾਲ ਸਹਿਮਤ ਹਾਂ। ਹਾਂਜੀ ਹਾਂ, ਉਹ ਤਿੰਨ ਖੜੇ ਜੀ ਫਿਰ ਸਾਰਾ ਨਗਰ ਖੜਾ ਜੀ, ਕਿਦਾਂ ਵੀ ਹੁੰਦਾ ਜੀ। ਫਿਰ ਉਹਨੂੰ ਪਿੱਛੇ
ਦੱਸੋ ਜੀ ਫਿਰ ਹੁਣ ਕੁਛ ਨਾ ਕੁਛ। ਹੋਰ ਗੱਲ ਢਿੰਗੇ ਪੈ ਗਈ।
ਵਿੱਚ ਬੁਲਾਉਣ ਦਾ। ਹਾਂਜੀ ਹਾਂ। ਕੀ ਪਤਾ ਸੰਮਤੀ ਉਸੇ ਦੀ ਬਣ ਜੇਗੀ। ਨਹੀਂ, ਨਗਰ ਦੀ ਸੰਮਤੀ ਸੋਨੀ ਨਹੀਂ ਬਣ ਸਕਦੇ ਜੀ। ਇਹਦਾ ਨਗਰ ਖੜਾ ਇੱਥੇ, ਕੀ ਪਤਾ ਕਿਹੜੇ ਬੰਦੇ ਬਣ ਸੰਮਤੀ।
ਨਾ, ਸਹੀ ਗੱਲ ਹੈ।
ਹਾਂਜੀ ਹਾਂ, ਉਹਨੂੰ ਬੁਲਾਓ ਇੱਥੇ, ਜਿਹਨੂੰ ਜਿਹਦੇ ਮਰਜ਼ੀ ਉਹ ਕਰੋ।
ਆ ਫੋਨ ਕਰ ਲਓ।
ਹਾਂਜੀ, ਉਹ ਫੋਨ ਕਰ ਲਓ।
ਫੋਨ ਕਰ ਲਓ।
ਹਾਂ, ਦੇਖੋ ਆਪਾਂ ਮੈਂ ਨਗਰ ਸਾਹਿਬ ਨੂੰ ਨਾਲ ਆਏ, ਕੋਈ ਆਪਾਂ ਨੂੰ ਉਸੇ ਗੱਲ ਵੀ ਮੈਂ ਹੀ ਇਕੱਲੇ ਨੇ ਹੋਣਾਗਾ। ਸੋਨੀ ਹੋ ਜੇ, ਮੇਜਰ ਹੋ ਜੇ ਤੇ ਨਗਰ ਖੜੀ ਮਰਜ਼ੀ ਕਰ ਲਓ।
ਪਿੰਡ ਖੜਾ ਸਾਰਾ, ਗੱਲਬਾਤ ਸਾਹਮਣੇ ਹੋਊਗੀ। ਹੋਰ ਆ ਤਾਂ ਐਂ ਵੀ ਚੱਲ। ਲਓ ਵੀ, ਵੀਡੀਓ ਨਾਲ ਬਣੇ ਰਹੋ ਐਂਡ ਤੱਕ।
ਤਿੰਨਾਂ ਦੇ ਪਰਚੀਆਂ ਪਾ ਲਓ, ਇਹਨੂੰ ਕਰਨੇ ਆ ਜਾਣਗੇ।
ਦੇਖੋ, ਜਿਹੜੀ ਤੁਸੀਂ ਸੋਨੀ ਸਾਨੀ, ਜਿਹੜੀ ਤੁਸੀਂ ਸੋਨੀ ਦੇ ਕੰਮ ਦੀ ਕਹਿੰਦੇ, ਸੋਨੀ ਦਾ ਬੰਦਾ ਭਾਈ ਕੰਮ ਦਾ ਹੈ ਹੀ ਨਹੀਂ।
ਨਹੀਂ ਆਇਆ ਜੀ ਹੁਣ ਗੱਲ।
ਮੈਂ ਸਹੀ ਗੱਲ ਕਹਿਣਾ।
ਨਾ, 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 ਨਾ।
ਮੈਂ ਜਮਾ ਸਹੀ ਕਹਿਣਾ, ਮੈਂ ਤਾਂ ਦੇਊਂਗਾ। ਮੇਰਾ 35,000 ਰੁਪਇਆ ਖੜਾ ਭਾਈ 6 ਸਾਲ ਦਾ ਦੁਕਾਨ ਦਾ। 6 ਸਾਲ ਹੋ ਗਏ, 4 ਸਾਲ ਬੰਦੇ ਨਾਲ ਮੈਂ ਗੱਡੀ ਤੋੜੀ ਆ। 4 ਸਾਲ ਮੈਂ ਗੱਡੀ ਲੈ ਕੇ ਜਾਂਦਾ ਰਿਹਾ ਉਹਦੇ ਨਾਲ, ਮੁੜ ਕੇ ਬੰਦੇ ਨੇ ਕਿਤੇ ਫੋਨ ਨਹੀਂ ਚੱਕਿਆ ਆਪਣਾ। ਤੁਹਾਡਾ ਦੱਸੋ, ਰੌਲੇ 'ਚ ਫੋਨ ਚੱਕੂ?
ਸਹੀ ਗੱਲ ਆ, ਦੱਸੋ ਜੀ।
ਠੀਕ ਹੈ, ਦੱਸਣ ਵਾਲੀ ਗੱਲ ਬਣਦੀ ਹੈ ਫਿਰ। ਜਿਹੜਾ 4 ਸਾਲ ਬੰਦਾ ਉਹਦੇ ਨਾਲ ਰਹਿੰਦਾ ਰਾਤ ਰਾਤ, ਰਾਤ ਦੇ 2-2 ਵਜੇ ਤੱਕ, ਉਹਦਾ ਫੋਨ ਨਹੀਂ ਚੱਕਦਾ, ਤੁਹਾਡਾ ਚੱਕੂ? ਤੁਸੀਂ ਮੈਨੂੰ ਇਹ ਦੱਸੋ।
ਸਹੀ ਗੱਲ।